Love marriage ਕਰਵਾਉਣੀ ਕੁੜੀ ਨੂੰ ਇੰਨੀ ਮਹਿੰਗੀ ਪੈ ਜਾਂਦੀ ਹੈ ਕਿ ਉਸਦੇ ਘਰਦਿਆਂ ਵੱਲੋਂ ਉਸਦਾ ਕੁੱਟ-ਕੁੱਟ ਕੇ ਪੂਰੇ ਪਿੰਡ 'ਚ ਹੀ ਜਲੂਸ ਕੱਢ ਦਿੱਤਾ ਜਾਂਦਾ ਹੈ। ਜੀ ਹਾਂ, ਕਸ਼ਮੀਰ ਕੌਰ ਨਾਮ ਦੀ ਕੁੜੀ ਜਿਸ ਦਾ ਉਸਦੇ ਘਰ ਵਾਲੇ ਕੁੱਟ-ਕੁੱਟ ਕੇ ਪੂਰੇ ਪਿੰਡ 'ਚ ਜਲੂਸ ਕੱਢ ਦਿੰਦੇ ਨੇ। ਸਿਰਫ ਉਸ ਦਾ ਕਸੂਰ ਇੰਨਾ ਸੀ ਕਿ Love Marriage ਕਰਵਾ ਲੈਂਦੀ ਹੈ ਉਹ। ਜੀ ਹਾਂ, ਮਾਮਲਾ ਤਰਨਤਾਰਨ ਦੇ ਜੱਲੋਕੇ ਦਾ ਸਾਹਮਣੇ ਆ ਰਿਹਾ ਹੈ, ਜਿੱਥੇ ਦੀ ਰਹਿਣ ਵਾਲੀ ਕਸ਼ਮੀਰ ਕੌਰ ਨੇ ਦੱਸਿਆ ਕਿ ਉਹ ਚੰਡੀਗੜ੍ਹ ਜਾ ਕੇ Love Marriage ਕਰਵਾ ਲੈਂਦੀ ਹੈ ਤੇ ਉਸ ਤੋਂ ਬਾਅਦ ਹੀ ਉਸਦੇ ਘਰ ਵਾਲੇ ਉਸ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਲੈਂਦੇ ਨੇ ਕਿ ਜਦੋਂ ਉਹ ਪਿੰਡ ਆਵੇਗੀ ਤਾਂ ਉਸਦੇ ਘਰ ਵਾਲੇ ਉਸ ਨੂੰ ਜਾਨੋਂ ਹੀ ਮਾਰ ਦੇਣਗੇ। ਉਹ ਕਸ਼ਮੀਰ ਕੌਰ ਜੋ ਕਿ ਆਂਗਣਵਾੜੀ ਵਰਕਰ ਹੈ ਤੇ ਜਦੋਂ ਉਹ ਆਪਣੇ ਕੰਮ ਤੇ ਜਾਣ ਲਈ ਬੱਸ ਦਾ ਸਫ਼ਰ ਕਰਦੀ ਹੈ ਤੇ ਉਸਦੇ ਘਰ ਵਾਲੇ ਉੱਥੇ ਆ ਜਾਂਦੇ ਨੇ ਤੇ ਉਸਦੀ ਬੁਰੀ ਤਰੀਕੇ ਨਾਲ ਕੁੱਟਮਾਰ ਕਰਦੇ ਨੇ। ਕਸ਼ਮੀਰ ਕੌਰ ਦੱਸਦੀ ਹੈ ਕਿ ਉਸਦੇ ਘਰ ਵਾਲੇ ਉਸਦੀ ਇੰਨੀ ਬੇਰਹਿਮੀ ਨਾਲ ਕੁੱਟਮਾਰ ਕਰਦੇ ਨੇ ਕਿ ਉਸਦੇ ਲਾਸ਼ਾਂ ਤੱਕ ਪੈ ਜਾਂਦੀਆਂ ਨੇ। ਅ, ਕਸ਼ਮੀਰ ਕੌਰ ਨੂੰ ਕੁੱਟਮਾਰ ਤੋਂ ਬਾਅਦ ਹਸਪਤਾਲ ਲਿਜਾਇਆ ਜਾਂਦਾ ਹੈ, ਜਿੱਥੇ ਕਿ ਉਸ ਨੂੰ ਦਾਖਲ ਕੀਤਾ ਜਾਂਦਾ ਹੈ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਜਾਵੇ ਤਾਂ ਕਿ ਮੈਂ ਆਪਣੀ ਡਿਊਟੀ ਅੱਗੇ ਤੋਂ ਵਧੀਆ ਤਰੀਕੇ ਨਾਲ ਕਰ ਸਕਾਂ ਅਤੇ ਅਸੀਂ ਸੇਫ ਰਹਿ ਸਕੀਏ ਅਤੇ ਮੇਰੇ ਹਸਬੈਂਡ ਨੂੰ।
ਇਹ ਆਪਣੀ ਮਰਜ਼ੀ ਨਾਲ ਜਿਹੜੀ ਇਹ ਵਿਆਹ ਕਰਾਉਣ ਦਾ ਤੁਹਾਨੂੰ ਜਿਹੜੀ ਕੁੱਟਮਾਰ ਕੀਤੀ ਗਈ?
ਹਾਂਜੀ, ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਸੀ ਅਤੇ ਜਿਹੜੇ ਇਹਦੇ ਖਿਲਾਫ ਸੀ, ਕਹਿੰਦੇ ਅਸੀਂ ਨਹੀਂ।
ਉਹ ਖਿਲਾਫ ਚੱਲਦੇ ਸੀ ਪਰਿਵਾਰ?
ਹਾਂਜੀ, ਖਿਲਾਫ ਚੱਲਦੇ ਸੀਗੇ।
ਸਰ, ਇੱਕ ਵਿਆਹੁਤਾ ਨੂੰ ਜਿਹੜੀ ਕੁੱਟਮਾਰ ਕਰਨ ਦਾ ਮਾਮਲਾ ਆਇਆ, ਕੀ ਮਾਮਲਾ ਸੀਗਾ?
ਇਹ ਤਾਂ ਇੱਕ ਲੜਕੀ ਹੈ ਜੀ ਕਸ਼ਮੀਰ ਕੌਰ।
ਹਾਂਜੀ।
ਇਹ ਪੱਲੀਆਂ ਖੁਰਦ ਉੱਥੇ ਮੁੰਡੇ ਦੇ ਨਾਲ ਇਹਨੇ Love Marriage ਕਰਵਾਈ ਹੈ, ਅਹ ਰਾਓ ਨਵਾਂ ਸ਼ਹਿਰ ਡਿਸਟ੍ਰਿਕਟ ਦੇ ਵਿੱਚ ਹੈ ਤੇ ਇਹਦਾ ਅਹ, ਆਪਣੇ ਪਿੰਡ ਹੀ ਇਹ ਆਂਗਣਵਾੜੀ ਵਰਕਰ ਸੀਗੀ।
ਹੂੰ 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 ਹੂੰ
ਜਦੋਂ ਇੱਥੇ ਡਿਊਟੀ ਤੇ ਰੋ- ਰੋਜ਼ਾਨਾ ਦੀ ਤਰ੍ਹਾਂ ਹੀ ਆਉਂਦੀ ਸੀਗੀ, ਇਹ ਕੱਲ ਕਿਤੇ ਦੋ ਤਰੀਕ ਨੂੰ ਕਿਤੇ ਨਾ ਇਹਨਾਂ ਦਾ ਪਰਿਵਾਰਕ ਅਹ, ਇਹਦੇ ਪਿਓ ਬਗੀਚਾ ਸਿੰਘ, ਭਰਾ ਜਿਹੜਾ ਸੀਗਾ ਇਹਦਾ ਬਲਜਿੰਦਰ ਸਿੰਘ, ਅਹ, ਤੇ ਦੂਸ- ਦੋ ਭਰਾ ਆ, ਇੱਕ ਮਾਤਾ ਆ ਇਹਦੀ ਮਾਂ ਨਾਲ ਹੈ, ਤੇ ਇਹਨਾਂ ਨੇ ਰਲ ਕੇ ਇਹਦੇ ਨਾਲ ਕੁੱਟਮਾਰ ਕੀਤੀ ਹੈ।
ਹੂੰ ਹੂੰ।
ਵਜ੍ਹਾ ਰੰਜਿਸ਼ ਸੀਗੀ ਵੀ ਤੂੰ ਆਪਦੀ ਮਰਜ਼ੀ ਨਾਲ ਵਿਆਹ ਕਰਵਾਇਆ।
ਕੋਰਟ ਮੈਰਿਜ ਉਹਨੇ ਕਰਾਈ ਸੀਗੀ ਜੀ?
ਹਾਂ, ਕੋਰਟ ਮੈਰਿਜ ਕਰਵਾਈ ਹੈ ਕਰੀਬ ਤਿੰਨ ਮਹੀਨੇ ਪਹਿਲਾਂ।
ਹਾਂਜੀ, ਉਹਨੂੰ ਚੰਗਾ ਨਹੀਂ ਸਮਝਦੇ, ਕੀ ਕਰ?
ਹੂੰ। ਹਾਂ, ਉਹੀ ਹੈ ਵੀ ਉਹ ਪਰਿਵਾਰਕ ਹੈ ਵੀ ਪਿੰਡ ਦੇ ਵਿੱਚ ਇਹ ਉਹ ਆਂਗਣਵਾੜੀ ਵਰਕਰ ਹੈ, ਨੌਕਰੀ ਕਰਦੀ ਹੈ ਤੇ ਵੀ ਸਾਡੀ ਮਰਜ਼ੀ ਦੇ ਤੋਂ ਬਗੈਰ ਇਹਨੇ ਵਿਆਹ ਕਰਵਾਇਆ।
ਹੂੰ ਹੂੰ। ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂ, ਅਗਲੀ ਕਾਰਵਾਈ ਇਹਦੇ ਤੇ ਕੁੱਟਮਾਰੀ ਕੀਤੀ ਹੈ, ਕੋਈ ਐਕਸਟਰਾ ਕੋਈ ਇਹਨਾਂ ਨੇ ਕੋਈ ਉਹ ਉਹ ਨਹੀਂ ਹੈ, ਹੱਥਾਂ ਨਾਲ ਹੀ ਕੁੱਟਮਾਰ ਕੀਤੀ ਹੈ।
ਹਾਂ ਹਾਂ।
ਉਹ ਤਿੰਨ ਸੌ ਤੇਈ ਚੌਂਤੀ ਦਾ ਪਰਚਾ ਦਰਜ ਜੋ ਵੀ ਇਹਦੀ ਅ, ਕਾਰਵਾਈ ਕਰਕੇ ਬਣਦੀ ਕਾਰਵਾਈ ਕਰ।
ਬਣਦੀ। ਠੀਕ।
Subscribe to One India channel and never miss an update.